ਸੁਣਨ ਵਾਲੀ ਗੱਲ ਹੈ, ਸੁਣਨ ਵਾਲੀ। ਅੱਜ ਤੁਹਾਨੂੰ ਸਾਰਿਆਂ ਨੂੰ ਕਾਲਜ ਟਾਈਮ ਚੇਤੇ ਕਰਾਵਾਂ ਪਿਛਲਾ। ਤੁਹਾਡਾ ਤਾਂ ਟਾਈਮ ਚੱਲਣ ਡਿਆ ਬਜ਼ੁਰਗੋ, ਸੁਣਨ ਵਾਲੀ ਗੱਲ ਹੈ। ਬੰਦਾ ਇੱਕ ਵਾਰੀ ਫਿਰ ਜਵਾਨ ਹੋ ਜਾਂਦਾ ਗੱਲ ਸੁਣ ਕੇ। ਇੱਕ ਬੰਦਾ ਜਦੋਂ ਅੱਜ ਉਹ ਬੰਦੇ ਦੀ ਉਮਰ ਆ 50 ਸਾਲ, 50 ਸਾਲ ਨਹੀਂ 45 ਸਾਲ, ਉਹਨੂੰ ਕਾਲਜ ਟਾਈਮ 'ਚ ਇੱਕ ਕੁੜੀ ਪਸੰਦ ਆਉਂਦੀ ਹੈ, ਪਰ ਉਹ ਇੰਨਾ ਸ਼ਾਈ ਹੁੰਦਾ, ਉਹਨੂੰ ਵਿਚਾਰੀ ਨੂੰ ਪ੍ਰਪੋਜ਼ ਹੀ ਨਹੀਂ ਕਰ ਸਕਦਾ। ਕੁੜੀ ਨੂੰ ਵੀ ਹੁੰਦਾ, ਕੁੜੀ ਦੀ ਮੰਮੀ ਕਹਿੰਦੀ ਬੇਟਾ ਤੇਰਾ ਵਿਆਹ ਕਰ ਦਈਏ, ਕਹਿੰਦੀ ਨਹੀਂ ਮੰਮੀ ਮੁੰਡਾ ਇੱਕ ਪਸੰਦ ਆ, ਪਰ ਮੈਂ ਓਨਾ ਚਿਰ ਉਹਦੀ ਵੇਟ ਕਰਦੀ ਆ ਜਿੰਨਾ ਚਿਰ ਉਹ ਮੈਨੂੰ ਆਪ ਕਹੂਗਾ। ਹਾਂ, ਪਰ ਉਹ ਕੀ ਹੁੰਦਾ ਉਹ ਕਹਿ ਹੀ ਨਹੀਂ ਸਕਦਾ। ਕੁੜੀ ਦਾ ਵੀ ਕਿਤੇ ਵਿਆਹ ਹੋ ਜਾਂਦਾ, ਪਰ ਬੰਦਾ ਉਹ ਮੁੰਡਾ ਵਿਆਹ ਨਹੀਂ ਕਰਾਉਂਦਾ, ਐਂ ਹੀ ਰਹਿੰਦਾ। ਇੱਕ ਚੀਜ਼ ਨੂੰ ਆਪਦੀ ਸੌਂਕਣ ਬਣਾ ਲੈਂਦਾ, ਉਹ ਹੈ ਦਾਰੂ, ਫੁੱਲ ਪੀਂਦਾ। ਕਿਤੇ 45 ਸਾਲਾਂ ਬਾਅਦ ਉਹ ਕੁੜੀ ਉਹਨੂੰ ਰੇਲਵੇ ਟਰੈਕ ਤੇ ਵੇਖਦੀ ਆ ਤੇ ਇੰਨੀ ਇੰਨੀ ਦਾੜ੍ਹੀ ਵਧੀ ਹੁੰਦੀ ਆ, ਕੁੜੀ ਪਛਾਣਦੀ ਆ, ਕਹਿੰਦੀ ਹਾਂ ਫਲਾਣਾ ਸਿੰਘ। ਕਹਿੰਦਾ ਤੂੰ ਇੱਥੇ ਕਿਵੇਂ? ਕਹਿੰਦੀ ਕੁਛ ਨਹੀਂ, ਆਪਦੇ ਸਹੁਰੇ ਚੱਲੀ ਸੀ। ਕਹਿੰਦਾ ਨਾਲ ਕੌਣ ਹੈ? ਕਹਿੰਦੀ ਹੁਣ ਕਹਿ ਵੀ ਨਹੀਂ ਸਕਦੀ ਵੀ ਤੈਨੂੰ ਮਾਮਾ ਕਵੇ। ਕਹਿੰਦੀ ਉਹ ਨਹੀਂ ਮੈਂ ਦੱਸਣਾ ਕੌਣ ਆ, ਆਪੇ ਗੈਸ ਕਰ ਲਾ। ਕਹਿੰਦਾ ਗੱਲ ਤੇਰੇ ਨਾਲ ਮੈਂ ਵੀ ਕਰਨੀ ਆ, ਪਰ ਇੱਥੋਂ ਠੇਕਾ ਅੱਧਾ ਕਿਲੋਮੀਟਰ ਦੂਰ ਹੈ, ਅੱਧਾ ਕਿਲੋ 15 ਕੁ ਮਿੰਟ ਇੱਥੇ ਬਹਿ, ਮੈਂ ਪਊਆ ਲੈ ਕੇ ਆਇਆ। ਜਦੋਂ ਪਊਆ ਲੈ ਕੇ ਆਉਂਦਾ, ਪਊਆ ਵਾੜਦਾ ਅੰਦਰ, ਰੋਂਦਾ ਆਉਂਦਾ ਰੋਂਦਾ। ਕਹਿੰਦਾ ਕੀ ਹਾਲ ਹੈ ਤੇਰਾ, ਨੀ ਮੁੱਦਤ ਪਿੱਛੋਂ ਟੱਕਰੀਏ, ਮੈਂ ਵੀ ਬਦਲ ਗਿਆ ਹੋਵਾਂਗਾ ਪਰ ਤੂੰ ਵੀ ਵੱਖਰੀ ਏ। ਮੇਰੇ ਜੋ ਗੀਤ ਕਲਾਮ ਸਭ ਤੇਰੇ ਨਾਮੇ ਨੇ, ਹੋ ਮੇਰੇ ਬਾਰੇ ਤੂੰ ਕੋਈ ਗਾਣਾ ਦੱਸ ਗਾਉਂਦੀ ਸੀ ਕਿ ਨਹੀਂ? ਮੇਰੇ ਬਾਰੇ ਹੁਣ ਕੀ ਤੇਰਾ ਖਿਆਲ ਮੈਂ ਨਹੀਂ ਪੁੱਛਦਾ, ਉਹ ਨਾ ਦਿਨਾਂ ਵਿੱਚ ਦੱਸ ਦੇ ਇਹ ਸ਼ਰਾਬੀ ਨੂੰ ਚਾਹੁੰਦੀ ਸੀ ਕਿ ਨਹੀਂ? ਕਹਿੰਦਾ ਛੁੱਟੀ ਵੇਲੇ ਜਦ ਆਪੋ ਆਪਣੇ ਪਿੰਡਾਂ ਨੂੰ ਜਾਣਾ, ਉਹ ਤੇਰਾ ਪਤਾ ਨਹੀਂ ਸਾਡਾ ਤਾਂ ਦਿਲ ਘਟਦਾ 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 ਹੀ ਜਾਣਾ। ਤੇ ਜਾਂਦੇ ਜਾਂਦੇ ਆਪਣੇ ਪਿੰਡ ਨੂੰ ਕਹਿੰਦਾ ਜਦੋਂ ਦੋ ਰਾਹ ਨਿਕਲਦੇ ਸੀ, ਆਪਣੇ ਵਾਂਗੂ ਉਹ ਵੀ ਕਿਸੇ ਇੱਕ ਥਾਂ ਤੋਂ ਵਿਛੜਦੇ ਸੀ। ਬੁੱਲ੍ਹੀਆਂ ਵਿੱਚ ਮੁਸਕਾ ਕੇ ਤੇਰਾ ਪਿੱਛੇ ਵੇਖਣਾ ਓ, ਨੀ ਜਾਂਦੇ ਜਾਂਦੇ ਨਜ਼ਰਾਂ ਦੇ ਨਾਲ ਮੱਥਾ ਟੇਕਣਾ ਓ। ਕੀ ਦੱਸਾਂ ਕਿ ਪੈਡਲ ਕਿੰਨੇ ਭਾਰੇ ਲੱਗਦੇ ਸੀ, ਓ ਸਾਈਕਲ ਹੌਲੀ ਮਨਕੀਰਤ ਵਾਂਗ ਚਲਾਉਂਦੀ ਸੀ ਕਿ ਨਹੀਂ। ਮੇਰੇ ਬਾਰੇ ਹੁਣ ਕੀ ਤੇਰਾ ਖਿਆਲ ਮੈਂ ਨਹੀਂ ਪੁੱਛਦਾ, ਉਹਨਾਂ ਦਿਨਾਂ ਵਿੱਚ ਦੱਸ ਦੇ ਔਲਖ ਨੂੰ ਚਾਹੁੰਦੀ ਸੀ ਕਿ ਨਹੀਂ। ਖੋ ਖੋ ਵਾਲੀਬਾਲ ਤੇ ਪਿੜ ਵਿੱਚ ਫਿਰਦੀਆਂ ਮੇਲਦੀਆਂ, ਵਿਹਲੇ ਪੀਰੀਅਡ ਦੇ ਵਿੱਚ 12 ਟਾਣੀ ਖੇਲਦੀਆਂ। ਮੈਨੂੰ ਯਾਦ ਹੈ ਮੇਰੇ ਵੱਲ ਇਸ਼ਾਰੇ ਹੁੰਦੇ ਸੀ, ਹੋ ਸੱਚ ਦੱਸੀ ਕਿ ਚਰਚੇ ਮੇਰੇ ਬਾਰੇ ਹੁੰਦੇ ਸੀ। ਨੀ ਮੈਨੂੰ ਯਾਦ ਹੈ ਤੇਰੇ ਨਾਂ ਤੇ ਛੇੜਿਆ ਕਈਆਂ ਨੇ, ਹੋ ਮੇਰੇ ਨਾਂ ਤੇ ਦੱਸ ਤੈਨੂੰ ਕੋਈ ਬੁਲਾਉਂਦੀ ਸੀ ਕਿ ਨਹੀਂ। ਮੇਰੇ ਬਾਰੇ ਹੁਣ ਕੀ ਤੇਰਾ ਝੱਲੀਏ ਖਿਆਲ ਮੈਂ ਨਹੀਂ ਪੁੱਛਦਾ। ਹੁਣ ਤਾਂ ਕਹਿੰਦਾ ਤੈਨੂੰ ਪੱਪੂ ਦਾ ਡੈਡੀ ਪਸੰਦ ਹੋਣਾ, ਹੁਣ ਨਹੀਂ। ਉਹਨਾਂ ਦਿਨਾਂ ਵਿੱਚ ਦੱਸ ਦੇ ਮੈਨੂੰ ਚਾਹੁੰਦੀ ਸੀ ਕਿ ਨਹੀਂ। ਖੋਰੇ ਤੂੰ ਆਖੇ ਉਹ ਪਿਆਰ ਨਹੀਂ ਕੁਝ ਹੋਰ ਹੀ ਸੀ, ਚੜੀ ਜਵਾਨੀ ਦੀ ਭੁੱਲ ਸੀ ਕੁਝ ਚਿਰ ਦੀ ਲੋਰ ਹੀ ਸੀ। ਨੀ ਆਸ਼ਿਕ ਸ਼ਾਇਰ ਬਚਪਨ ਵਾਂਗ ਮਾਸੂਮ ਹੀ ਰਹਿੰਦੇ ਨੇ, ਇੱਕ ਪਾਸੇ ਵਿਸ਼ਵਾਸ ਤੇ ਸਾਰੀ ਜ਼ਿੰਦਗੀ ਕੱਢ ਲੈਂਦੇ ਨੇ। Mankirt Aulakh ਨੇ ਕਈ ਸਾਲ ਤੇਰਾ ਨਾਂ ਲਿਖਿਆ ਤਾਰਿਆਂ ਤੇ, ਤੂੰ ਵੀ ਦੱਸ ਦੇ ਹਵਾ 'ਚ ਉਂਗਲਾਂ ਵਾਹੁੰਦੀ ਸੀ ਕਿ ਨਹੀਂ। ਮੇਰੇ ਬਾਰੇ ਹੁਣ ਕੀ ਤੇਰਾ ਖਿਆਲ ਮੈਂ ਨਹੀਂ ਪੁੱਛਦਾ, ਉਹਨਾਂ ਦਿਨਾਂ ਵਿੱਚ ਦੱਸ ਦੇ ਜੱਟ ਨੂੰ ਚਾਹੁੰਦੀ ਸੀ ਕਿ ਨਹੀਂ। ਫਿਰ ਕੁੜੀ ਦਾ ਵਿਆਹ ਵੀ ਕਿਤੇ ਹੋਰ ਹੋਇਆ ਹੁੰਦਾ, ਉਮਰ ਵੀ ਬੜੀ ਹੁੰਦੀ, ਪਰ ਕਹਿੰਦੀ ਫਿਰ ਕੁੜੀ ਬੋਲਦੀ ਆ, ਕਹਿੰਦੀ ਜਿਹੜੇ ਦਿੱਤੇ ਗਿਫਟ ਸੀ ਤੂੰ, ਹੋ ਜਿਹੜੇ ਦਿੱਤੇ ਗਿਫਟ ਸੀ ਔਲਖਾ ਤੂੰ, ਤੇਰੇ ਟੈਡੀ ਨੂੰ ਹੱਗ ਕਰਦੀਆਂ ਵੇ। ਗੱਲ ਕਾਲਜ ਟਾਈਮ ਦੀ, ਗੱਲ ਕਾਲਜ ਟਾਈਮ ਦੀ, ਗੱਲ ਕਾਲਜ ਟਾਈਮ ਦੀ ਕਰਦੀਆਂ ਜੱਟ ਅੱਜ ਵੀ ਤੇਰੇ ਤੇ ਮਰਦੀਆਂ। ਕਾਲਜ ਟਾਈਮ ਦੀ ਕਰਦੀਆਂ ਜੱਟ ਅੱਜ ਵੀ ਤੇਰੇ ਤੇ ਮਰਦੀਆਂ। ਓਏ ਗੱਲ ਕਾਲਜ ਟਾਈਮ ਦੀ, ਕਾਲਜ ਟਾਈਮ ਦੀ, ਕਾਲਜ ਟਾਈਮ ਦੀ, ਕਾਲਜ ਟਾਈਮ।
ਦੀ ਕਰਦੀਆਂ ਜੱਟ ਅੱਜ ਵੀ ਤੇਰੇ ਤੇ ਮਰਦੀਆਂ। ਹੋਏ ਹੋਏ। ਇੱਕ ਮਿੰਟ ਰੁਕ। ਸਭ ਤੋਂ ਪਹਿਲਾਂ ਤੁਸੀਂ ਦੱਸੋ ਮੇਰੇ ਵੀਰ, ਕਿਉਂਕਿ ਤੁਹਾਡੇ ਤੋਂ ਨਿਕਲਿਆ ਗੱਲਾਂ ਮਿੱਠੀਆਂ, ਜਿਹੜਾ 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 ਕਹੋਗੇ ਸੁਣਨ ਵਾਲੀ ਗੱਲ ਹੈ ਜੀ। ਜਿਹੜਾ ਬੰਦਾ ਸਿਰਫ ਜਿਸਮ ਦਾ ਭੁੱਖਾ ਹੁੰਦਾ ਹੈ, ਐਸਪੀ ਸਾਹਿਬ ਸੁਣਨ ਵਾਲੀ ਗੱਲ ਹੈ, ਜਿਹੜਾ ਬੰਦਾ ਸਿਰਫ ਜਿਸਮ ਦਾ ਭੁੱਖਾ ਹੁੰਦਾ ਹੈ, ਉਹਨੂੰ ਕੀ ਪਤਾ ਕੀ ਪਿਆਰ ਹੁੰਦਾ। ਤੇ ਜਿਉਂਦੇ ਮਾਪਿਆਂ ਤੋਂ ਗੱਭਰੂ ਪੁੱਤ ਦਾ, ਬੂਟਾ ਸਿੰਘ, ਜਿਉਂਦੇ ਮਾਪਿਆਂ ਤੋਂ ਗੱਭਰੂ ਪੁੱਤ ਦਾ ਕਦੇ ਸਰੀਰੀ ਵਿਛੋੜਾ ਨਹੀਂ ਸਹਾਰ ਹੁੰਦਾ।
ਸੱਚੀ ਗੱਲ ਆ।
ਤੇ ਜਿਹੜੇ ਜਿੱਤਾਂ ਲਈ ਕਬੱਡੀਆਂ ਖੇਡਦੇ ਨੇ, ਉਹਨਾਂ ਤੋਂ ਪੈਸੇ ਲੈ ਕੇ ਨਹੀਂ ਹਾਰ ਹੁੰਦਾ। ਤੇ ਕਿੱਥੋਂ ਪੈਣੀ ਉਹਦੇ ਡੌਲੇ ਤੇ ਫੋਟੋ ਸ਼ੇਰ ਦੀ, ਜੀਜੀ ਦੀ ਰੋਟੀ ਤੇ ਅੰਬ ਦਾ ਅਚਾਰ ਹੁੰਦਾ। ਕਿਉਂਕਿ ਅੱਜ ਕੱਲ ਘਿਓ ਇਹ ਚੀਜ਼ਾਂ ਨੂੰ ਕਹਿ ਦਿੰਦੇ ਆ ਵੀ ਇਹ ਹਾਰਟ ਅਟੈਕ ਹੁੰਦਾ, ਮੈਂ ਨਹੀਂ ਮੰਨਦਾ। ਜੇ ਘਿਓ ਖਾ ਕੇ ਬਹਿਣਾ ਹੀ ਬੈੱਡ ਤੇ, ਫਿਰ ਤਾਂ ਹਾਰਟ ਅਟੈਕ ਹੋਣਾ ਹੀ ਜੇ। ਜੇ ਘਿਓ ਖਾ ਕੇ ਐਕਸਰਸਾਈਜ਼ ਕਰਨੀ, ਮਿਹਨਤ ਕਰਨੀ। ਇੱਕ ਹੋਰ ਗੱਲ ਵਿੱਚ ਬਾਬਾ ਜੀ, ਇੱਕ ਮਾਨ ਸਾਹਿਬ ਦੀ ਗੱਲ ਚੇਤੇ ਆ ਗਈ। ਇੱਕ ਹੁਸਨ ਦੀ ਵੀ ਮੜਕ ਹੁੰਦੀ ਆ, ਮੜਕ। ਤੇ ਹੁਸਨ ਦਾ ਵੀ ਕਦੇ ਹੰਕਾਰ ਨਹੀਂ ਹੁੰਦਾ। ਕਦੇ ਹੁਸਨ ਦਾ ਵੀ ਜਿਹਨੇ ਹੰਕਾਰ ਕਰ ਲਿਆ ਗਿਆ, ਕਹਿੰਦਾ ਮੈਂ ਸੋਹਣਾ, ਸੋਹਣਾ, ਸੋਹਣਾ ਕੋਈ ਨਹੀਂ, ਸੋਹਣਾ ਉਹ ਆ। ਇਹ ਚੀਜ਼ ਨੋਟ ਰੱਖਿਓ, ਸੋਹਣਾ ਉਹ ਆ। ਉਹਨੇ ਜਿਹਦੇ ਜਿਹਦੇ ਸਿਰ ਤੇ ਮਾੜਾ ਹੱਥ 1-2 ਸਕਿੰਟ ਜ਼ਿਆਦਾ ਹੋਲਡ ਰਹਿ ਗਿਆ, ਉਹ ਜ਼ਿਆਦਾ ਸੋਹਣਾ ਬਣ ਗਿਆ। ਚੀਜ਼ ਨੋਟ ਰੱਖਿਓ। ਸਾਡੇ ਪਿੰਡੋਂ ਮੇਰੇ ਤਾਇਆ ਜੀ ਕਹਿੰਦੇ, ਮਾਨ ਸਾਹਿਬ ਦੀ ਗੱਲ ਚੇਤੇ ਆ ਗਈ, ਕਹਿੰਦੇ ਇੱਕ ਦਿਨ ਇੱਕ ਫਕੀਰ ਸਾਈਂ ਦਾ ਗਲੀ ਚੋਂ ਲੰਘਿਆ ਜਾਵੇ, ਕੋਠੇ ਤੇ ਇੱਕ ਹਸੀਨਾ ਖੜੀ ਜ਼ੁਲਫਾਂ ਸੁਕਾਵੇ, ਤੇ ਦੇਖ ਦੇਖ ਕੇ ਸੂਰਤ ਉਸ ਦੀ ਬਾਬਾ ਗਿੜਦਾ ਪਾਵੇ। ਉਹ ਕੁਦਰਤ ਨੇ ਕਿਆ ਚੀਜ਼ ਬਣਾਈ, ਉਸ ਕਾਦਰ ਦੇ ਗੁਣ ਗਾਵੇ। ਤੇ ਖਬਰੇ ਉਹ ਹਸੀਨਾ ਦੇ ਦਿਲ ਵਿੱਚ ਕੀ ਗੱਲ ਆਈ, ਕਹਿੰਦੀ ਖੜ ਜਾ ਕੁੱਤਿਆ ਸਾਧ ਆ, ਆਪਣਾ ਖਸਮ ਬੁਲਾ ਕੇ ਲਿਆਈ। ਖਸਮ ਨੇ ਆਉਣ ਸਾਰ ਫੱਕਰ ਦੇ ਕੱਢ ਮਾਰੀਆਂ ਲੱਤਾਂ, ਕਹਿੰਦਾ ਤੂੰ ਮੇਰੀ ਤੀਵੀਂ ਨੂੰ ਧੱਕੇ, ਭੰਨ ਦੂੰ ਤੇਰੀਆਂ ਅੱਖਾਂ। ਲੱਤਾਂ ਲੁੱਤਾਂ ਖਾ ਕੇ ਜੀ ਬਾਬਾ ਉੱਠਿਆ ਮੌਜ ਜਾ ਕੇ, ਕਹਿੰਦਾ ਆਪਣੇ ਖਸਮ ਨਾਲ ਗੱਲਾਂ ਕਰਦਾ ਉੱਪਰ ਬਿਰਤੀ ਲਾ ਕੇ। ਬਾਬਾ ਉਸ ਰੱਬ ਨੂੰ ਕੀ ਕਹਿੰਦਾ? ਕਹਿੰਦਾ ਸੁਣਿਓ ਖਸਮਾ, ਉਹ ਸਿਰ ਮੇਰੇ ਦਿਆ ਸਾਈਆਂ, ਤਦ ਬੋਹੜੇਂਗਾ ਜਦ ਦੁਨੀਆ ਨੇ ਫੱਟੀਆਂ ਪੋਚ ਦਿਖਾਈਆਂ।
ਕਹਿੰਦਾ ਤੇਰੇ ਨਾਂ ਤੇ ਤੇਰੇ ਲਈ ਮਾਰ ਸੋਹਣਿਆ ਖਾਧੀ, ਤੇ ਤੇਰੇ ਪਈਆਂ ਮੇਰੇ ਪਈਆਂ ਕਦ ਮੋੜੇਗਾ ਬਾਜੀ ਬਾਜੀ। ਇੰਨੀ ਗੱਲ ਦੀ ਦੇਰ ਸੀ, ਉਸ ਮੌਲਾ ਐਸੀ ਖੇਡ ਰਚਾਈ, ਉਸ ਤੀਵੀਂ ਦਾ ਖਸਮ ਪਲਾਂ ਚ ਲੱਗਾ ਦੇਣ ਦੁਹਾਈ। ਕਹਿੰਦਾ ਹਾਏ ਮੇਰੀਆਂ ਅੱਖਾਂ, ਮੈਨੂੰ ਕੁਝ ਵੀ ਨਜ਼ਰ ਨਾ ਆਵੇ। ਦੇਖ ਦੇਖ ਕੇ ਸੂਰਤ ਉਸ ਦੀ ਤੀਵੀਂ ਰੋਵੇ ਤੇ ਕੁਰਲਾਵੇ। ਪੈਰ ਫੜੇ ਜਦੋਂ ਬਾਬੇ ਦੇ, ਉਹਨੇ ਰੋ ਕੇ ਭੁੱਲ ਬਖਸ਼ਾਈ, ਹੱਥ ਜੋੜ ਕੇ ਤੋਬਾ ਕੀਤੀ, ਹੋਸ਼ ਟਿਕਾਣੇ ਆਈ। ਬਾਬਾ ਕਹਿੰਦਾ ਸੁਣ ਮੁਟਿਆਰੇ, ਜੋ ਕਰ ਗਏ ਸੋ ਭਰ ਗਏ, ਨੀ ਫੱਕਰਾਂ ਦੇ ਗਲ ਪੈਣ ਤੋਂ ਪਹਿਲਾਂ ਉਸ ਰੱਬ ਦੇ ਕੋਲੋਂ ਡਰ ਗਏ। ਤੇਰਾ ਖਸਮ ਜੇ ਬੰਦਾ ਕੁੜੀਏ, ਨੀ ਮੇਰਾ ਖਸਮ ਏ ਅੱਲਾ। ਹਰ ਕੋਈ ਖਸਮਾਂ ਵਾਲੀ ਖਸਮ ਦੇ ਮੂਹਰੇ ਅੜਦੀ ਪੱਲਾ। ਤੇ ਕਹਿੰਦਾ ਤੇਰੇ ਖਸਮ ਤੋਂ ਜੋ ਸਰਿਆ ਸੀ ਉਹਨੇ ਕੀਤਾ ਆ ਕੇ ਭਰਿਆ। ਕਹਿੰਦਾ ਮੇਰੇ ਛਿੱਤਰ ਮਾਰ ਲਏ ਚਾਰ, ਨੀ ਖਸਮ ਮੇਰੇ ਨੇ ਖਸਮ ਤੇਰੇ ਦਾ ਹਿਸਾਬ ਬਰਾਬਰ ਕਰਿਆ। ਕਹਿੰਦਾ ਤੂੰ ਕੀ ਸੋਚ ਰਹੀ ਸੀ ਵੀ ਮੈਂ ਕੋਠੇ ਤੇ ਤੈਨੂੰ ਵੇਖ ਰਿਹਾ ਸੀ? ਕਹਿੰਦਾ ਮੈਂ ਤੈਨੂੰ ਨਹੀਂ ਦੇਖ ਰਿਹਾ ਸੀ, ਮੈਂ ਤੇਰੇ ਵਿੱਚ ਉਸ ਦੀ ਖੂਬਸੂਰਤੀ ਨੂੰ, ਉਸ ਰੱਬ ਦੀ ਖੂਬਸੂਰਤੀ ਨੂੰ ਵੇਖ ਰਿਹਾ ਸੀ। ਕਹਿੰਦਾ ਸੋਹਣਿਆਂ ਨੂੰ ਵੇਖ ਕੇ ਤਾਂ ਹਰ ਕੋਈ ਖਲੋਵੇਗਾ, ਸੋਹਣੇ ਜੋ ਬਣਾਉਂਦਾ ਆਪ ਕਿੰਨਾ ਸੋਹਣਾ ਹੋਵੇਗਾ। ਨੀ ਇੱਕ ਦਿਨ ਖੁਰ ਜੇਂਗੀ ਓ ਖੰਡ ਮਿਸ਼ਰੀ ਦੀ ਡਲੀਏ।
ਸੱਚੀ ਗੱਲ ਆ।